ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਵੀਡੀਓ ਟਾਈਮ ਕੱਢ ਕੇ ਜ਼ਰੂਰ ਦੇਖਿਓ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਪਿਛਲੀ ਵਾਰ ਵੀ ਸਾਡੇ NRI ਭੈਣ ਭਰਾਵਾਂ ਨੇ ਕਿਹਾ ਸੀ ਕਿ ਮੇਲੇ ਤੋਂ ਪਹਿਲਾਂ ਦੀ ਜੋ ਵੀ ਮੂਵਮੈਂਟ ਤੁਸੀਂ ਕਰਦੇ ਹੋ, ਉਸ ਦੀ ਵੀਡੀਓ ਜ਼ਰੂਰ ਇੱਕ ਬਣਾ ਕੇ ਪਾਇਆ ਕਰੋ ਤੇ ਸਾਨੂੰ ਬਹੁਤ ਵਧੀਆ ਲੱਗਦਾ। ਇੱਕ ਤਰ੍ਹਾਂ ਨਾਲ ਅਸੀਂ ਦਰਬਾਰ ਦੇ ਨਾਲ ਜੁੜ ਜਾਂਦੇ ਹਾਂ ਤੇ ਸਾਨੂੰ ਸਕੂਨ ਮਿਲਦਾ। ਸੋ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਵਾਰ ਵੀਡੀਓ ਸਾਰੀ ਕੈਪਚਰ ਕਰਾਂਗੇ ਮੇਲੇ ਤੋਂ ਵੀ, ਜੋ ਵੀ ਪਹਿਲਾਂ ਦੀ ਜੋ ਵੀ ਮੂਵਮੈਂਟ ਹੋਊਗੀ ਤਾਂ ਤੁਹਾਨੂੰ ਵੀਡੀਓ ਅਸੀਂ ਜ਼ਰੂਰ ਪਾਵਾਂਗੇ। ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਲਾਈਕ ਬੇਸ਼ੱਕ ਨਾ ਕਰਿਓ ਜੀ। ਸੋ ਸਾਰਿਆਂ ਤੱਕ ਪਹੁੰਚ ਸਕੇ, ਜੋ ਵੀ ਸਾਡੇ ਭੈਣ ਭਰਾ ਬਾਹਰ ਗਏ ਹੋ ਆ, ਜੋ ਵੀ ਸਾਡੇ ਪਿੰਡ ਤੋਂ ਦੂਰ ਰਹਿੰਦੇ ਆ, ਤਾਂ ਉਹਨਾਂ ਤੱਕ ਜੋ ਪਹੁੰਚ ਸਕੇ। ਤਾਂ ਵੀਡੀਓ ਦੇਖੋ, ਇੰਜੋਏ ਕਰੋ। ਤਾਂ ਅੱਗੇ ਵੀ ਅਸੀਂ ਵੀਡੀਓ ਪਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਮੇਲੇ ਦੀ ਹੋਣ ਲੱਗੀ ਹੈ ਜੀ ਉਗਰਾਹੀ। ਤਾਂ ਦਰਬਾਰ ਤੇ ਸਜਦਾ ਸਲਾਮ ਕਰਨ ਵਾਸਤੇ ਆਏ ਆ ਜੀ, ਇਜਾਜ਼ਤ ਲੈਣ ਵਾਸਤੇ ਬਾਬਾ ਜੀ ਦੀ। ਉਗਰਾਹੀ ਕਰਨੇ ਤੋਂ ਪਹਿਲਾਂ ਮੱਥਾ ਟੇਕ ਕੇ ਬਾਬਾ ਜੀ ਨੂੰ ਇਜਾਜ਼ਤ ਲੈ ਕੇ ਫਿਰ ਉਗਰਾਹੀ ਸ਼ੁਰੂ ਕੀਤੀ ਜਾਊਗੀ ਜੀ। 9 ਤੇ 10 ਜੂਨ ਨੂੰ ਦਰਬਾਰ ਖਵਾਜਾ ਪੀਰ ਤੇ ਮੇਲਾ ਜੀ। ਮੱਥਾ ਟੇਕਣ ਤੋਂ ਬਾਅਦ ਉਗਰਾਹੀ ਦੋਨਾਂ ਹੀ ਨਗਰਾਂ ਵਿੱਚ ਕੀਤੀ ਜਾਊਗੀ ਜੀ। ਆਹ ਤੁਸੀਂ ਦੇਖ ਸਕਦੇ ਹੋ ਅੰਦਰਲਾ ਦਰਬਾਰ ਦਾ। ਉਗਰਾਹੀ ਅੱਧੇ ਪਿੰਡ 'ਚ ਤਕਰੀਬਨ ਹੋ ਚੁੱਕੀ ਹੈ ਜੀ।
ਆਹ ਦੇਖ ਮੇਰੇ ਕੋਲ।
ਸਰਪੰਚ ਸਾਹਿਬ।
ਦੱਸੀ ਜਾ ਮੈਂ।
ਮਨਦੀਪ ਸਿੰਘ ਜੀ ਕਾਲੂ ਚਾਚੀ ਵੱਲੋਂ ਸਾਰੀ ਸੰਗਤ ਨੂੰ ਠੰਡੇ ਦੀ ਸੇਵਾ ਕੀਤੀ ਗਈ ਉਗਰਾਹੀ ਕਰਦਿਆਂ ਨੂੰ। ਮਨਦੀਪ ਸਿੰਘ ਜੀ ਕਾਲੂ। ਹਾਂਜੀ, ਲਓ ਜੀ, ਆ ਜਾਓ ਜੀ। ਪਿੰਡ ਮਹਿਮਦੋਵਾਲ ਖੁਰਦ ਦੀ ਉਗਰਾਹੀ ਹੋ ਚੁੱਕੀ ਆ, ਹੁਣ ਬੜੇ ਮਹਿਮਦੋਵਾਲ ਕਲਾਂ ਵੱਲ ਜਾ ਰਹੀ ਹੈ ਸੰਗਤ। ਪਿੰਡ ਮਹਿਮਦੋਵਾਲ ਖੁਰਦ ਦੀ ਉਗਰਾਹੀ। ਹਾਂਜੀ, ਮਹਿਮਦੋਵਾਲ ਕਲਾਂ ਉਗਰਾਹੀ ਕਰਨੇ ਤੋਂ ਪਹਿਲਾਂ ਸੇਵਾਦਾਰ ਸੁਰਜੀਤ ਸਿੰਘ ਜੀ ਜੀਤੀ ਵੱਲੋਂ ਸਾਰੀ ਸੰਗਤ ਲਈ ਚਾਹ ਦੀ ਸੇਵਾ, ਚਾਹ ਪੀ ਕੇ ਉਗਰਾਹੀ ਸ਼ੁਰੂ ਕੀਤੀ ਜਾਊਗੀ।
ਕੁਝ ਸੇਵਾਦਾਰ ਸਾਡੇ ਬਾਹਰ ਬੈਠੇ ਆ, ਸਰਪੰਚ ਸਾਹਿਬ ਜੀ।
ਇੱਥੋਂ ਇਹਨਾਂ ਤੋਂ ਸ਼ੁਰੂ ਹੋ ਜਾਂਦੀ ਆ ਤੁਹਾਡੇ।
ਪਿੰਡ ਮਹਿਮਦੋਵਾਲ ਕਲਾਂ।
ਲਾਈਵ ਚੱਲ ਰਿਹਾ।
ਹੋਰ ਜੀ, ਉਗਰਾਹੀ ਸ਼ੁਰੂ ਹੋ ਚੁੱਕੀ ਚਾਹ ਪਾਣੀ ਛਕਣ ਤੋਂ ਬਾਅਦ। ਹਾਂਜੀ, ਤਕਰੀਬਨ ਅੱਧੇ ਕੁ ਪਿੰਡ 'ਚ ਹੋ ਚੁੱਕੀ ਉਗਰਾਹੀ ਜੀ, ਅੱਧੀ ਕੁ ਰਹਿ ਗਈ ਆ। ਸੇਵਾਦਾਰ ਆਹ ਦੇਖੋ ਜੀ। ਹਾਂਜੀ, ਮਹਿਮਦੋਵਾਲ ਕਲਾਂ ਦੀ ਵੀ ਉਗਰਾਹੀ ਹੋ ਚੁੱਕੀ ਹੈ ਜੀ। ਤਾਂ ਉਗਰਾਹੀ ਕਰਨੇ ਤੋਂ ਬਾਅਦ ਸੇਵਾਦਾਰ ਸੁਰਜੀਤ ਸਿੰਘ ਜੀ ਦੇ ਘਰ ਬੈਠੇ ਆ ਜੀ। ਮੇਲੇ ਬਾਰੇ ਜਾਣਕਾਰੀ ਕੁਛ ਖਾਨ ਸਾਹਿਬ ਜੀ।
ਮੇਲਾ ਦੋਹਾਂ ਹੀ ਨਗਰਾਂ ਦੀਆਂ ਗ੍ਰਾਮ ਪੰਚਾਇਤਾਂ ਤੇ ਦੋਹਾਂ ਹੀ ਨਗਰਾਂ ਦੀ ਸਮੂਹ ਸਾਧ ਸੰਗਤ, NRI ਵੀਰਾਂ ਦੇ ਸਹਿਯੋਗ ਦੇ ਨਾਲ 8 ਜੂਨ ਅਤੇ 9 ਜੂਨ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਣਾ ਆ।
ਠੀਕ ਆ ਜੀ।
ਇਸ ਦੇ ਵਿੱਚ ਉਗਰਾਹੀ ਵਿੱਚ ਕਿਸੇ ਨੇ 2000, 4000, ਕਿਸੇ ਨੇ 10, 20 ਰੁਪਏ ਜੋ ਵੀ ਤਿਲ ਫੁੱਲ ਦਿੱਤਾ ਆ, ਇਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਮੇਲਾ ਕਰਾਇਆ ਜਾਂਦਾ ਆ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਇਸ ਮੇਲੇ ਵਿੱਚ ਆਪ ਸਾਰਿਆਂ ਦੀ ਹਾਜ਼ਰੀ ਲੱਗਣੀ ਆ। ਜੋ ਵੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੋਰ ਦੇਣੀ ਹੋਵੇ, ਉਹ ਆਪਣੇ ਦੋਹਾਂ ਹੀ ਨਗਰਾਂ ਦੇ ਸਰਪੰਚ ਸਾਹਿਬ ਜੀ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ।
ਹਾਂਜੀ, ਠੀਕ ਹੈ ਜੀ।
ਇਸ ਮੇਲੇ ਤੇ ਹਾਂ ਸਾਰੀਆਂ ਸੰਗਤਾਂ ਦੀ ਹਾਜ਼ਰੀ ਜ਼ਰੂਰ ਲਾਣੀ ਆ ਜੀ, 8 ਜੂਨ ਅਤੇ 9 ਜੂਨ ਨੂੰ।
ਠੀਕ ਹੈ ਜੀ, ਮੇਲਾ ਜੀ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ। ਹਾਂਜੀ, ਦੋਨਾਂ ਨਗਰਾਂ ਤੋਂ ਉਗਰਾਹੀ ਕਰਨੇ ਤੋਂ ਬਾਅਦ ਅਸੀਂ ਆ ਗਏ ਹਾਂ ਭੁੱਲੇਵਾਲ ਗੁੱਜਰਾਂ। ਸੇਵਾਦਾਰ ਸਾਡੇ ਸਾਰੇ ਆ ਚੁੱਕੇ ਆ। ਹੁਣ ਅਸੀਂ ਕਰਾਂਗੇ ਉਗਰਾਹੀ ਭੁੱਲੇਵਾਲ ਗੁੱਜਰਾਂ। ਬੋਲੋ। ਭੁੱਲੇਵਾਲ ਪਿੰਡ ਦੇ ਬਾਹਰਲੇ ਪਾਸੇ ਉਗਰਾਹੀ ਚੱਲ ਰਹੀ ਹੈ ਉਹਨਾਂ ਦੇ ਸਾਰਿਆਂ ਦੀ ਇੱਧਰ। ਹਾਂਜੀ, ਭੁੱਲੇਵਾਲ ਗੁੱਜਰਾਂ ਦੀ ਉਗਰਾਹੀ ਖਤਮ ਤਕਰੀਬਨ ਹੋ ਚੱਲੀ ਆ। ਇਸ ਤੋਂ ਬਾਅਦ ਅਸੀਂ ਜਾਵਾਂਗੇ ਪਿੰਡ ਚੰਦੇਲੀ। ਹਾਂਜੀ, ਅੱਜ ਦੀ ਉਗਰਾਹੀ ਜੀ ਪਿੰਡ ਚੰਦੇਲੀ, ਸੇਵਾਦਾਰ ਆ ਚੁੱਕੇ ਨੇ, ਉਗਰਾਹੀ ਸ਼ੁਰੂ ਹੋ ਚੁੱਕੀ ਪਿੰਡ ਚੰਦੇਲੀ 8 ਤੇ 9 ਜੂਨ ਦੇ ਮੇਲੇ ਦੀ। ਹਾਂਜੀ, ਚੰਦੇਲੀ ਉਗਰਾਹੀ ਕਰਦੇ ਕਰਦੇ ਜੀ ਆ ਗਏ ਅਸੀਂ ਬੱਗੂ ਠੇਕੇਦਾਰ ਦੇ ਘਰ, ਜਿਹੜੇ ਦਰਬਾਰ ਤੇ ਰੰਗ ਦੇ ਵੀ ਸੇਵਾ ਇਹ ਕਰਦੇ ਆ ਕਰਨੇ ਦੀ। ਇਹਨਾਂ ਦੇ ਘਰ ਠੰਡੇ ਦੀ ਸੇਵਾ ਸਾਰੇ ਸੇਵਾਦਾਰਾਂ ਨੂੰ ਕੀਤੀ ਗਈ ਆ ਬੱਗੂ ਠੇਕੇਦਾਰ ਕੇ। ਹਾਂਜੀ, ਪਿੰਡ ਚੰਦੇਲੀ ਕਿੰਦਰ ਭਾਜੀ ਵੱਲੋਂ ਸਾਰੇ ਸੇਵਾਦਾਰਾਂ ਨੂੰ ਸਮੋਸਿਆਂ ਦੇ ਲੰਗਰ ਦੀ ਸੇਵਾ ਕੀਤੀ ਗਈ ਸਾਰਿਆਂ ਵਾਸਤੇ, ਪਿੰਡ ਚੰਦੇਲੀ ਕਿੰਦਰ ਭਾਜੀ ਵੱਲੋਂ।
ਅਕਾਲ ਸਾਰਿਆਂ ਨੂੰ ਜੀ। ਇਹ ਵੀਡੀਓ ਦਰਬਾਰ ਖਵਾਜਾ ਪੀਰ ਪਿੰਡ ਮਹਿਮਦੋਵਾਲ 8 ਤੇ 9ਜੂਨ ਦੇ ਮੇਲੇ ਦੇ ਸੰਬੰਧ ਵਿੱਚ ਵਾ ਜੀ। ਗਰਾਹੀਆਂ ਦਾ ਕੰਮ ਖਤਮ ਹੋ ਚੁੱਕਾ ਜੀ ਚਾਰੇ ਪਿੰਡਾਂ ਦੇ ਵਿੱਚੋਂ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਜਿਹਨੇ ਜੀ ਆਇਆਂ ਨੂੰ ਕੀਤਾ, ਧੰਨਵਾਦ ਕਰਦੇ ਹਾਂ ਜੀ। ਇਹ ਮੇਲਾ ਚਾਰਾਂ ਹੀ ਨਗਰਾਂ ਤੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੁੰਦਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ 8 ਤੇ 9ਜੂਨ ਦਰਬਾਰ ਖਵਾਜਾ ਪੀਰ ਪਿੰਡ ਮਹਿਮਦੋਵਾਲ ਜੀ। ਵੀਡੀਓ ਸਾਰੀ ਦੇਖ ਕੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਸਾਰਿਆਂ ਤੱਕ।
ਜੈਕਾਰਾ ਖਵਾਜਾ ਜਿੰਦਾ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ
ਜੈ।
ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਪਾਲ ਸਾਹਿਬ ਖਵਾਜਾ ਪੀਰ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ 8 ਅਤੇ 9ਜੂਨ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਣਾ ਆ। ਇਹ ਮੇਲਾ ਇਲਾਕੇ ਦੀਆਂ ਸੰਗਤਾਂ ਤੇ ਦੋਹਾਂ ਨਗਰਾਂ ਤੇ ਹੋਰ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਦੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਆ। ਸੋ 8 ਤਰੀਕ ਨੂੰ ਠੀਕ 10 ਵਜੇ ਝੰਡਾ ਤੇ ਚਾਦਰ ਚੜ੍ਹਾਉਣ ਦੀ ਰਸਮ ਕੀਤੀ ਜਾਣੀ ਆ ਅਤੇ ਸ਼ਾਮ ਨੂੰ ਦਰਬਾਰ ਉੱਤੇ ਦਲੀਆ ਤੇ ਪੀੜਾ ਦਿੱਤਾ ਜਾਣਾ ਆ ਤੇ ਅਟੁੱਟ ਲੰਗਰ ਚੱਲਣਾ ਆ। ਤੇ 9ਜੂਨ ਨੂੰ ਆਪਣੇ ਰੰਗਾ ਰੰਗ ਪ੍ਰੋਗਰਾਮ ਕਲਾਕਾਰ ਵੀਰ ਪੇਸ਼ ਕਰਨਗੇ, ਉਸ ਵਿੱਚ ਵੀ ਅਟੁੱਟ ਲੰਗਰ ਚੱਲਣਾ ਆ। ਠੰਡੇ ਮਿੱਠੇ ਜਲ ਦੀ ਛਬੀਲ, ਚਾਹ ਪਕੌੜਿਆਂ ਦਾ ਲੰਗਰ ਅਤੇ ਅਟੁੱਟ ਲੰਗਰ ਚੱਲਣਾ ਆ। ਸੋ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਆ ਵੀ ਜੋ ਵੀ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਰਸਦ ਪਾਣੀ ਦੇਣਾ ਆ, ਉਹ ਦੋਹੇਂ ਨਗਰਾਂ ਦੇ ਸਰਪੰਚਾਂ ਸਾਹਿਬ ਕੋਲ ਜਾਂ ਪਿੰਡ ਦੇ ਮੋਹਤਬਰ ਬੰਦਿਆਂ ਕੋਲ ਫੜਾਏ ਜਾਣ, ਤਾਂ ਜੋ ਕਿ ਤੁਹਾਡੀ ਜਿਹੜੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਆ, ਬਾਬਾ ਜੀ ਦੇ ਦਰਬਾਰ ਤੇ ਲੰਗਰਾਂ ਵਾਸਤੇ ਪਹੁੰਚ ਸਕੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, NRI ਵੀਰਾਂ ਦਾ ਧੰਨਵਾਦ। ਚੌਂ ਪਿੰਡਾਂ ਚੋਂ ਉਗਰਾਹੀ ਤਕਰੀਬਨ ਹੋ ਚੁੱਕੀ ਆ, ਮਹਿਮਦੋਵਾਲ ਖੁਰਦ ਅਤੇ ਕਲਾਂ, ਪਿੰਡ ਭੁੱਲੇਵਾਲ ਗੁੱਜਰਾਂ ਅਤੇ ਪਿੰਡ ਚੰਦੇਲੀ ਦੀਆਂ ਸੰਗਤਾਂ ਨੇ। ਸੋ ਜਦੋਂ ਪਿੰਡ ਚੰਦੇਲੀ ਆਪਾਂ ਉਗਰਾਹੀ ਵਾਸਤੇ ਗਏ ਆ, ਸੋ ਕੁਝ ਪਰਿਵਾਰਾਂ ਵੱਲੋਂ ਸੇਵਾਦਾਰਾਂ ਲਈ ਠੰਡੇ ਦੀ ਲੰਗਰਾਂ ਦੀ ਸੇਵਾ ਕੀਤੀ ਗਈ ਆ, ਚਾਹ ਦੀ। ਸੋ ਜਿਹੜੇ ਪਰਿਵਾਰਾਂ ਵੱਲੋਂ ਇਹ ਸੇਵਾ ਕੀਤੀ ਗਈ ਆ ਸੇਵਾਦਾਰਾਂ ਲਈ, ਅਸੀਂ ਉਹਨਾਂ ਪਰਿਵਾਰਾਂ ਦਾ ਤੇ ਇਲਾਕੇ ਦੀਆਂ ਸਮੂਹ ਸਾਧ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਜੈਕਾਰਾ ਖਵਾਜਾ ਜਿੰਦਾ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਵੀਡੀਓ ਸਾਰੀ ਸ਼ੇਅਰ ਜ਼ਰੂਰ ਕਰ ਦਿਓ ਜੀ, ਜੋ ਜਾਣਕਾਰੀ ਸਾਰਿਆਂ ਦੇ ਤੱਕ ਪਹੁੰਚ ਸਕੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।